ਭਾਈ ਨਿਰਮਲ।
ਹਾਂ ਬੇਬੇ।
ਭਾਈ ਕੁੜੇ, ਘੁੱਦੇ ਨੂੰ ਫੋਨ ਲਾ ਦੇ, ਉਹ ਚਾਰ ਦਿਨ ਮਿਲ ਜੂ ਇੱਥੇ ਨਾਨਕੀਂ ਆਪਦੇ।
ਘੁੱਦੇ ਨੂੰ?
ਹਾਂ, ਫੋਨ ਕਰ ਦੇ ਉਹਨੂੰ।
ਲਾ ਲੈਨੀ ਆ ਬੇਬੇ, ਕੋਈ ਨਾ।
ਹਾਂ।
ਮੈਂ ਤਾਂ ਘੁੱਦੇ ਦੇ ਮਾਮੇ ਨੂੰ ਕਿਹਾ ਸੀ, ਮੈਂ ਕਿਹਾ ਜਾ ਕੇ ਲਿਆ ਮੁੰਡੇ ਨੂੰ।
ਹਾਂ।
ਮੈਂ 4 ਦਿਨ ਲਾ ਜੂਗਾ ਚੱਲ ਵਿਚਾਰਾ।
ਲਾ ਜੂ।
ਹੋਰ?
ਹਾਂ, ਫੇਰ।
ਕੋਈ ਨਾ ਬੇਬੇ, ਮੈਂ ਫੋਨ ਲਾਨੀ ਆ।
ਲਾ ਦੇ ਭਾਈ।
ਫਿਰ ਵੀ ਨਾਨੀ ਆ, ਯਾਦ ਤਾਂ ਆਉਂਦੀ ਆ ਆਪਦੇ ਦੋਹਤੇ ਦੋਹਤੀਆਂ ਦੀ।
ਦੋਹਤੇ ਦੋਹਤੀਆਂ ਦੀ।
ਹਾਂ, ਕੋਈ ਨਾ, ਮੈਂ ਲਾਨੀ ਆ ਫੋਨ।
ਲਾ ਲਾ ਭਾਈ।
ਇੱਥੇ ਜੀ ਮੈਨੂੰ ਨੰਬਰ ਦਿੱਤਾ ਸੀ ਉਹਨੇ। ਹੈਲੋ। ਹਾਂ ਭਾਈ, ਕੌਣ ਬੋਲਦਾ ਹੈ? ਹੈਂ ਭਾਈ? ਭਾਈ, ਮੈਂ ਤਾਂ ਘੁੱਦੇ ਨੂੰ ਲਾਇਆ ਦੇਖ ਫੋਨ ਭਾਈ, ਤੂੰ ਘੁੱਦਾ ਹੀ ਹੈ ਭਾਈ। ਆਹੋ ਵੇ ਘੁੱਦਿਆ, ਮੇਰੀ ਗੱਲ ਸੁਣ ਲੈ, ਵੇ ਛੁੱਟੀਆਂ ਹੋ ਰਹੀਆਂ ਨੇ, ਵੇ ਆ ਜਾ ਵੇ ਤੂੰ। ਹਾਂ, ਕਿੰਨੇ ਕੁ ਦਿਨ ਲੱਗਿਆ ਰਹੇਂਗਾ ਇੱਥੇ ਤੂੰ ਦੁਕਾਨ ਤੇ? ਹੋਰ ਭਾਈ, ਤੂੰ ਕੌਣ ਹੈ? ਸੈਂਟੀ? ਵੇ ਤੂੰ ਕਿਹੜਾ ਸੈਂਟੀ ਹੈ? ਤੇ ਘੁੱਦੇ ਦਾ ਫੋਨ ਹੈ ਇਹ। ਅੱਛਾ ਅੱਛਾ, ਮੈਨੂੰ ਪਛਾਣ ਆ ਗਈ ਵੇ, ਤੇਰੀ ਤਾਂ ਪਛਾਣ ਆ ਗਈ ਵੇ, ਵੇ ਮੈਨੂੰ ਤਾਂ ਪਛਾਣ ਆ ਗਈ ਵੇ। ਵੇ ਇਹ ਤਾਂ ਸੈਂਸੀਆਂ ਦਾ ਮੁੰਡਾ ਹੈ।
ਅੱਛਾ।
ਹਾਂ, ਗੰਡੂ ਖਾਣੇ ਵਿਹੜੇ ਤੋਂ।
ਅੱਛਾ।
ਸੈਂਸੀ ਦਾ। ਲੈ ਭਾਈ, ਹੋਰ ਕੌਣ ਹੈ ਤੂੰ? ਸੈਂਟੀ? ਹਾਂ, ਫਿਰ ਸੈਂਟੀ, ਫਿਰ ਮੈਂ ਭਾਈ ਉਹ ਸੈਂਟੀ ਹੋਈ ਆ ਉਹ ਮੁੰਡੇ ਦਾ ਨਾਂ, ਸੈਂਸੀਆਂ ਦਾ ਮੁੰਡਾ। ਅੱਛਾ, ਮੈਨੂੰ ਹੁਣ ਪਛਾਣ ਆਈ ਹੈ ਵੇ। ਹਾਂ, ਤੂੰ ਤਾਂ ਸੱਚ ਬਿੱਲੀ ਖਾਣੇ ਵਿਹੜੇ ਦਾ ਹੈ। ਨਹੀਂ ਬੇਬੇ, ਇਹ ਤਾਂ ਬਿੱਲੀ ਖਾਣੇ ਵਿਹੜੇ ਦਾ ਹੈ।
ਮੈਂ ਪੁੱਛ ਲਾ।
ਹਾਂ, ਹਾਂ।
ਫਿਰ ਉਹ ਕਿੱਥੇ ਘੁੱਦਾ?
ਉਹ ਬਖਤੌਰੇ ਦਾ ਮੁੰਡਾ ਹੈ ਤੂੰ। ਹਾਂ, ਮੈਂ ਤੈਨੂੰ ਪਛਾਣ ਲਿਆ ਭਾਈ। ਹੋਰ ਭਾਈ? ਅੱਛਾ, ਸੈਂਟੀ। ਵੇ ਭਾਈ, ਮੈਨੂੰ ਤਾਂ ਪਛਾਣ ਨਹੀਂ ਆਂਦੀ ਕਿ ਤੂੰ। ਫਿਰ ਤੂੰ ਕੱਟੇ ਖਾਣੇ ਵਿਹੜੇ ਦਾ ਹੋਏਗਾ, ਹੋਰ ਤੂੰ ਕਿਹੜੇ ਵਿਹੜੇ ਦਾ ਹੋਏਗਾ? ਆਲੇ ਦੁਆਲੇ ਸਾਡੇ ਵਿਹੜੇ ਇਹੀ ਨੇ। ਹੋਰ ਤੂੰ ਕਿੰਨਾ ਦਾ ਹੋਏਗਾ ਫਿਰ? ਆਹੋ, ਮੈਂ ਜਾਣਦੀ ਆ ਭਾਈ, ਮੈਨੂੰ ਸਾਰਾ ਪਤਾ ਹੈ। ਆਹੋ, ਚੰਗਾ ਫਿਰ ਭਾਈ, ਮੇਰੇ ਨਾਲ ਉੱਚਾ ਨੀਵਾਂ ਤਾਂ ਬੋਲਣਾ, ਦੱਸਾਂ ਗੱਲ ਮੈਂ। ਆਹੋ, ਤੂੰ ਸਾਡੇ ਤਾਂ ਮੁੰਡੇ ਨੂੰ ਫੋਨ ਫੜਾ ਦੇ ਤੂੰ, ਘੁੱਦੇ ਦਾ ਫੋਨ ਹੈ ਇਹ, ਘੁੱਦੇ ਨੂੰ ਫੜਾ ਦੇ, ਘੁੱਦੇ ਨੂੰ ਅਸੀਂ ਇੱਥੇ ਬੁਲਾਣਾ, ਆਪਦੇ ਨਾਨਕੇ ਆ ਜਾਊਗਾ, ਛੁੱਟੀਆਂ ਕੱਟ ਜਾਊਗਾ ਉਹ। ਇੱਕੋ ਹੀ ਫੋਨ ਅਗਲਿਆਂ ਦੇ ਘਰੇ, ਇਹੀ ਘੁੱਦੇ ਦੇ ਕੋਲ ਹੁੰਦਾ ਹੈ। ਐ ਕਿਵੇਂ ਹੋ ਸਕਦਾ ਹੈਗਾ? ਘੁੱਦੇ ਦਾ ਫੋਨ ਹੈ, ਘੁੱਦੇ ਨੂੰ ਫੜਾ ਤੂੰ। ਕੀ ਗੱਲ, ਤੂੰ ਲੜਨ ਨੂੰ ਫਿਰਦਾ ਹੈਗਾ? ਫੋਨ ਫੜਾ ਦੇ ਨਾ ਸਿੱਧਾ ਹੋ ਕੇ, ਮੈਂ ਸ਼ਿਕਾਇਤ ਕਰ ਦੂੰਗੀ ਹੁਣੀ ਤੇ ਦੱਸਾਂ ਗੱਲ ਮੈਂ। ਇਹਦੇ ਮਾਮੇ ਨੂੰ ਭੇਜਦੀ ਹਾਂ ਹੁਣੀ ਤਿਆਰ ਕਰਕੇ, ਦੇਖੀਂ। ਹਾਂ, ਆ ਗਏ, ਨਾਲੇ ਫੋਨ ਕਢਾਊ ਤੇਰੇ ਕੋਲੋਂ, ਜਿਹੜਾ ਫੋਨ ਤੂੰ ਚੱਕੀ ਫਿਰਦਾ ਹੈਗਾ। ਲੈ ਬਈ, ਫੋਨ ਚੱਕੀ ਫਿਰਦਾ ਆਪਣੇ ਘੁੱਦੇ ਦਾ, ਲੈ ਕੋਈ ਗੱਲ ਹੈ ਭਲਾ?
ਹਾਂ, ਉਹ ਤੂੰ ਦੇ ਦੇ ਘੁੱਦੇ ਨੂੰ, ਮੁੰਡਾ ਆ ਜੂ ਮੇਰੇ।
ਹਾਂ, ਲੈ।
ਹਾਂ, ਕੋਈ ਗੱਲ ਆ?
ਮੈਂ ਨਹੀਂ ਜਾਣਦੀ ਤੈਨੂੰ ਸੈਂਟੀ ਸੁੱਟੀ, ਤੂੰ ਕੌਣ ਹੈ। ਆਹੋ, ਕਿ ਤੇਰਾ ਫੋਨ ਕਿਵੇਂ ਹੋ ਗਿਆ? ਜਦ ਤੈਨੂੰ ਕਹਿ ਤਾ ਵੀ ਭਾਈ ਆਹ ਨੰਬਰ ਸਾਡੇ ਮੁੰਡੇ ਦਾ, ਆਹੀ ਫੋਨ ਹੈ, ਆਹੀ ਨੰਬਰ ਹੈ। ਹਾਂ।
ਤੇ ਉਹਦੇ ਨੰਬਰ ਤੇ ਤੂੰ ਕਿਵੇਂ ਬੋਲਿਆ?
ਹਾਂ।
ਜੇ ਉਹਦਾ ਫੋਨ ਤੇਰੇ ਕੋਲ ਤਾਂ ਹੀ ਬੋਲਿਆ।
ਨਾ ਤੂੰ ਬੋਲਦਾ ਕਿਵੇਂ ਹੈ? ਤੈਨੂੰ ਅਕਲ ਨਹੀਂ ਸਿਖਾਈ ਗਈ ਬੋਲਣ ਦੀ?
ਹਾਂ।
ਬੇਅਕਲ ਜਾ। ਆ ਤੂੰ ਸਾਹਮਣੇ, ਤੈਨੂੰ ਹੁਣੇ ਦਿੰਨੀ ਆ ਚੱਪਲਾਂ ਨਾਲ ਤੈਨੂੰ ਕੁੱਟ-ਕੁੱਟ ਕੇ ਤੈਨੂੰ ਵਧੀਆ ਬਣਾਊਂ, ਤੇਰੀ ਬੱਦਰੀ ਨਾ ਬਣਾਈ ਜੇ। ਤੈਨੂੰ ਕਹਤਾ ਵੀ ਸਾਡੇ ਮੁੰਡੇ ਨੂੰ ਫੋਨ ਫੜਾ ਦੇ ਤੂੰ। ਆਹੋ, ਘੁੱਦੇ ਨੂੰ ਚੁੱਪ ਕਰਕੇ ਫੋਨ ਫੜਾ ਦੇ, ਨਹੀਂ ਹੁਣੇ ਤਿਆਰ ਕਰਕੇ ਇਹਦੇ ਮਾਮੇ ਨੂੰ ਭੇਜਦੀ ਆਂ ਹੁਣ ਨਾਲੇ। ਦੇਖੀ ਫਿਰ, ਨਾ ਇਹ ਤੇਰੀ ਉੱਥੇ ਬੇਇੱਜ਼ਤੀ ਹੋਊਗੀ, ਨਾ ਇਹ ਤੇਥੋਂ ਫੋਨ ਕਢਾਵਾਂਗੇ। ਆਹੀ ਫੋਨ ਹੋਊਗਾ, ਨਾਲੇ ਆਹੀ ਨੰਬਰ ਹੋਊਗਾ। ਕੋਈ ਨਾ। ਹੁਣ ਕਾਹਤੋਂ ਕੱਟਦਾ ਫੋਨ? ਲੈ ਹੁਣ ਫੋਨ ਕੱਟਤਾ ਲੈ।
ਲੈ ਹੁਣ ਕੱਟ ਕਰ ਦਿੱਤਾ ਫੇਰ। ਹਾਂ।
ਕੋਈ ਨਾ, ਇਹਦੇ ਮਾਮੇ ਨੂੰ ਭੇਜਦੀ ਆਂ ਤਿਆਰ ਕਰਕੇ ਹੁਣੇ।
ਬਸ ਫੇਰ।
ਹਾਂ, ਆ ਸੁਣਿਓ ਗੱਲ, ਇੱਧਰ ਆਓ। ਆਪਣੇ ਘੁੱਦੇ ਦਾ ਫੋਨ ਨਾ ਕੋਈ ਲਈ ਫਿਰਦਾ ਹੈ। ਮੈਨੂੰ ਕਹਿੰਦਾ ਤੈਨੂੰ ਅਕਲ ਨਹੀਂ, ਕਹਿੰਦਾ ਤੂੰ ਸੈਂਟੀ ਆ, ਮੈਂ ਤਾਂ ਕਹਿੰਦਾ ਸੈਂਟੀ ਨੂੰ ਫੋਨ ਮਿਲਾ ਰੱਖਿਆ, ਕਹਿੰਦਾ ਇਹ ਤਾਂ ਕਹਿੰਦਾ ਮੇਰਾ ਨੰਬਰ ਹੈ, ਆਪਦਾ ਨੰਬਰ ਬਣਾਈ ਜਾਂਦਾ ਹੈਗਾ। ਹੈਂ ਦੱਸ, ਮੁੰਡੇ ਦਾ ਫੋਨ ਆਪਣੇ ਘੁੱਦੇ ਦਾ, ਹੈਂ ਦੱਸ, ਤੂੰ ਲੈ ਕੇ ਆ ਮੁੰਡੇ ਨੂੰ ਜਾ ਕੇ। ਆਹੋ, ਆਪਦੇ ਨਾਨਕੇ ਲਾ ਜੂਗਾ ਵਿਚਾਰਾ, ਆ ਜੂਗਾ, ਦੇਖੀ, ਹਾਂ, ਯਾਦ ਕਰਦਾ ਹੋਊਗਾ, ਦੱਸ ਮੈਂ ਵੀ ਮਾਮੀ ਆ, ਤੂੰ ਵੀ ਮਾਮਾ ਆ, ਨਾਨੀ ਉਡੀਕਣ ਲੱਗ ਰਹੀ ਆ, ਚਾਰ ਦਿਨ ਜਵਾਕ ਲਾ ਜਾਣਗੇ, ਹੋਰ ਜਾ ਕੇ ਲਿਆਓ। ਨਾਲੇ ਐਂ ਕਰਿਓ, ਬੱਚੂ ਨੂੰ ਉੱਥੇ ਹੀ ਫੜ ਲਿਓ ਜਾ ਕੇ, ਜਿੱਥੇ ਉਹ ਲੱਗਿਆ ਹੋਇਆ ਦੁਕਾਨ ਤੇ ਆਪਣਾ ਘੁੱਦਾ, ਉੱਥੇ ਜਾਇਓ ਸਿੱਧੇ ਸਿੱਧੇ ਜਾ ਕੇ ਉਹਨੂੰ ਕੰਜਰ ਨੂੰ ਫੜਿਓ ਪਹਿਲਾਂ, ਜਿਹਨੇ ਉਹਦਾ ਫੋਨ ਲੈ ਰੱਖਿਆ। ਹਾਂ, ਚੰਗੀ ਤਰ੍ਹਾਂ ਬੇਇੱਜ਼ਤੀ ਕਰਿਓ ਉੱਥੇ।
ਨਾਲੇ ਉਹਨੂੰ ਕਹੀਂ
ਜਿਹੜਾ ਉਹਨਾਂ ਦਾ ਵੱਡਾ ਅਫਸਰ ਹੋਊਗਾ ਨਾ, ਅਫਸਰ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਿਓ। ਅਰੇ ਆਹ ਦੇਖ ਭਾਈ, ਕਹਿੰਦਾ ਸਾਡੇ ਘੁੱਦੇ ਦਾ ਫੋਨ ਲੈ ਰੱਖਿਆ, ਫੋਨ ਕੱਟਤਾ।
ਨਾ ਘੁੱਦੇ ਨੂੰ ਐਂ ਕਹੀਂ ਤੂੰ ਦਿੰਦਾ ਕਾਸ ਨੂੰ ਹੁੰਦਾ ਫੋਨ ਆਪਦਾ, ਆਪਦੇ ਕੋਲ ਰੱਖਿਆ ਕਰ।
ਆਹੋ ਲੈ, ਕਹਿੰਦਾ ਮੈਨੂੰ ਸੈਂਟੀ ਬੋਲਦਾ, ਮੇਰਾ ਫੋਨ ਹੈ, ਮੇਰਾ ਨੰਬਰ ਹੈ। ਲੈ ਦੱਸ, ਉਹਦਾ ਨੰਬਰ ਕਿਵੇਂ ਹੋ ਗਿਆ? ਮੈਨੂੰ ਘੁੱਦਾ ਆਹ ਨੰਬਰ ਦੇ ਕੇ ਤੇ ਆਹੀ ਫੋਨ ਆ ਉਹਦਾ।
ਫੇਰ?
ਆਹੋ।